ਓਹੋ, ਡਾਕਟਰ ਨੇ ਲੋਕਾਂ ਨੂੰ ਦੱਸਣ ਤੋਂ ਨਹੀਂ ਮਨਾ ਕੀਤਾ ਹੋਣਾ, ਸਿਰਫ ਘਰਦਿਆਂ ਨੂੰ ਦੱਸਣ ਤੋਂ ਮਨਾ ਕੀਤਾ ਹੋਣਾ। ਘਰ ਦੇ ਵਿੱਚ ਦੱਸ ਦੇਣਾ ਸੀ ਵੀ ਕੱਲੀ ਮੇਰੀ ਮਾਂ ਆ, ਅਸੀਂ ਉਹਨੂੰ ਕੋਈ ਵੀ ਦਿਲ ਦੀ ਗੱਲ ਦੱਸਣਾ ਨਹੀਂ ਚਾਹੁੰਦੇ। ਕਿਉਂ ਹਰਮਨ, ਤੇਰੀ ਪੱਟੀ ਪੜਾਈ ਹੋਈ ਹੈ ਨਾ?
ਮੰਮੀ ਜੀ, ਗਲਤੀ ਹੋ ਗਈ। ਗੱਲ ਦਰਅਸਲ ਐਵੇਂ ਸੀ, ਅਸੀਂ ਸੋਚਿਆ ਵੀ ਦੋ ਤਿੰਨ ਮਹੀਨੇ ਬਾਅਦ ਹੀ ਦੱਸਾਂਗੇ ਸਾਰਿਆਂ ਨੂੰ, ਵੀ ਜਦੋਂ ਸਾਰਾ ਕੁਝ ਔਖਾ ਟਾਈਮ ਲੰਘ ਜਾਊਗਾ। ਮੈਨੂੰ ਇਹ ਨਹੀਂ ਸੀ ਪਤਾ ਵੀ ਤੁਸੀਂ ਇੰਨਾ ਗੁੱਸਾ ਕਰ ਜਾਓਗੇ। ਪਰ ਤੁਹਾਨੂੰ ਇਹ ਗੱਲ ਦੱਸੀ ਕਿਹਨੇ ਹੈ?
ਮੈਨੂੰ ਜਿਹਨੇ ਮਰਜ਼ੀ ਦੱਸਿਆ ਹੋਵੇ, ਪਰ ਨਾ ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ। ਉਹ ਸਿਆਣੇ ਕਹਿੰਦੇ ਹੁੰਦੇ, ਦਾਈਆਂ ਤੋਂ ਵੀ ਕਦੇ ਢਿੱਡ ਲੁਕੇ ਆ ਨਾ। ਮੇਰੇ ਨਾਲ ਚੁਸਤ ਚਲਾਕੀਆਂ ਕਰਦੇ ਫਿਰਦੇ ਆ ਤੁਸੀਂ, ਮਾੜੀ ਮੋਟੀ ਸ਼ਰਮ ਕਰ ਲਓ। ਜੇ ਉਨੀ ਕੀ ਗੱਲ ਹੋ ਜਵੇ, ਲੋਕਾਂ ਨੇ ਪਤਾ ਕੀ ਕਹਿਣਾ ਸੀ? ਸੱਸ ਨੇ ਸਾਂਭ ਸੰਭਾਲ ਨਹੀਂ ਕੀਤੀ। ਨਾਲੇ ਜਿਹੜੇ ਚਾਲੜ ਸੱਸਾ ਸਹੁਰਿਆਂ ਨੇ ਪੂਰੇ ਕਰਦੇ ਨਾ ਨੋਹਾਂ ਦੇ, ਉਹ ਕਿਸੇ ਹੋਰ ਨੇ ਸ਼ਰੀਕੇ ਚੋਂ ਨਹੀਂ ਕਰ ਲੈਣੇ ਹੁੰਦੇ।
ਤੁਹਾਡੀ ਗੱਲ ਸਿਆਣੀ ਆ ਮਾਂ। ਉਹ ਤਾਂ ਅਸੀਂ ਡਾਕਟਰ ਦੇ ਕਹਿਣ ਤੇ ਨਹੀਂ ਕੁਝ ਕੀਤਾ। ਉਹ ਕਹਿੰਦਾ ਤਿੰਨ ਮਹੀਨੇ ਨਾ ਤੁਸੀਂ ਕਿਸੇ ਨੂੰ ਕੁਝ ਨਹੀਂ ਦੱਸਣਾ, ਜਦੋਂ ਰਿਪੋਰਟਾਂ ਸਹੀ ਆ ਗਈਆਂ ਤੇ ਉਦੋਂ ਬੇਸ਼ੱਕ ਦੱਸ ਦਿਓ।
ਬਸ ਬਾਬੇ, ਤੀਜੀ ਵਾਰ ਗੱਲ ਤੂੰ ਕਰ ਦਿੱਤੀ ਇਹ ਵੀ ਕੁਛ ਨਹੀਂ ਦੱਸਣਾ, ਡਾਕਟਰ ਨੇ ਮਨਾ ਕੀਤਾ ਸੀ ਨਾ। ਕੀ ਡਾਕਟਰ ਨੇ ਮਨਾ ਕੀਤਾ ਸੀ? ਵੀ ਆਪਣੀ ਮਾਂ ਨੂੰ ਨਾ ਦੱਸੀ, ਮਾਂ ਤੁਹਾਡੀ ਦੁਸ਼ਮਣ ਆ। ਹੰ, ਮੈਂ ਤਾਂ ਕੁਛ ਹੋਰ ਹੀ ਸਮਝ ਕੇ ਬੈਠੀ ਸੀ ਵੀ ਚੱਲ ਹਰਮਨ ਬਿਮਾਰ ਹੈ, ਪਰ ਮੈਨੂੰ ਨਹੀਂ ਸੀ ਪਤਾ ਵੀ ਇਹ ਹੋਰੇ ਕੋ ਚੁਗਲ ਝਾਤੀਆਂ ਲਾਉਂਦੀ ਫਿਰਦੀ ਹੈ।
ਚੱਲ ਕੋਈ ਨਾ ਮਾਂ, ਅਸੀਂ ਗਲਤੀ ਮੰਨਦੇ ਹਾਂ, ਤੁਹਾਡੇ ਤੋਂ ਐਡੀ ਵੱਡੀ ਗੱਲ ਲੁਕੋਈ। ਤੇ ਨਾਲੇ ਤਾਂ ਖੁਸ਼ੀ ਦੀ ਗੱਲ ਆ ਨਾ, ਕਿਤੇ ਤੁਹਾਨੂੰ ਖੁਸ਼ ਹੋਣਾ ਚਾਹੀਦਾ, ਤੁਸੀਂ ਤਾਂ ਉਲਟਾ ਕਲੇਸ਼ ਕਰੀ ਜਾਂਦੇ ਹੋ ਸਾਡੇ ਨਾਲ।
ਨਾਲੇ ਮੰਮੀ, ਐਡੀ ਗੱਲ ਨਹੀਂ ਹੈਗੀ ਜਿੱਡੀ ਤੁਸੀਂ ਬਣਾ ਕੇ ਬਹਿ ਗਏ। ਅਸੀਂ ਕਿਸੇ ਨੂੰ ਵੀ ਨਹੀਂ ਦੱਸਿਆ, ਤੁਹਾਨੂੰ ਛੱਡ ਕੇ। ਮੈਂ ਕਹਿੰਦੀ ਹਾਂ, ਕਿਸੇ ਕੋਲ ਗੱਲ ਹੀ ਨਹੀਂ ਕੀਤੀ, ਸਾਡੇ ਦੋਨਾਂ ਨੂੰ ਹੀ ਪਤਾ ਆਪਸ 'ਚ।
ਨਾ ਕਲੇਸ਼ ਮੈਂ ਕਰਦੀ ਆ? ਉਸ ਦਿਨ ਤਾਂ ਤੂੰ ਮੈਨੂੰ ਕਹਿੰਦੀ ਸੀ ਗਰਮੈਸ਼ ਦੀ ਦਵਾਈ ਲੈ ਕੇ ਆਈ ਆ। ਇੰਨਾ ਲਕੋ ਰੱਖਦੀਆਂ ਹੁੰਦੀਆਂ ਆਪਣੀਆਂ ਸੱਸਾਂ ਤੋਂ। ਚੱਲ ਫਿਰ ਵੀ ਮੈਂ ਦਾਦੀ ਬਣਨ ਵਾਲੀ ਆ, ਮੈਂ ਤੁਹਾਨੂੰ ਮਾਫ ਕੀਤਾ, ਪਰ ਅੱਗੇ ਵਾਸਤੇ ਮੇਰੇ ਤੋਂ ਕੋਈ ਗੱਲ ਨਹੀਂ ਲੁਕਾਉਣੀ।
ਹਾਂਜੀ ਹਾਂਜੀ ਮਾਂ, ਅਸੀਂ ਤੁਹਾਡੇ ਤੋਂ ਕਿਸੇ ਵੀ ਚੀਜ਼ ਦਾ ਨਾ ਓਹਲਾ ਨਹੀਂ ਰੱਖਿਆ ਕਰਦੇ।
ਬਸ ਆਪਣੀ ਸਿਹਤ ਦਾ ਖਿਆਲ ਰੱਖੀ, ਇਹ ਨਾ ਹੋਵੇ ਕੰਮ 'ਚ ਬਾਂਦਰਾਂ ਵਾਂਗੂ ਕਦੀ ਟੱਪ ਕੇ ਉੱਧਰ ਜਾਵੇਂ, ਕਦੀ ਉੱਧਰ ਜਾਵੇਂ। ਆਪਣੀ ਸਿਹਤ ਦਾ ਖਿਆਲ ਰੱਖੀ, ਨਾਲੇ ਜਵਾਕ ਦਾ।
ਠੀਕ ਹੈ ਮੰਮੀ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਹੋਊਗਾ। ਚਲ, ਉਹ ਤਾਂ ਮੈਂ ਕਿਸੇ।
ਮੰਮੀ।
ਲੈ ਦੇਖ ਲਾ, ਭਾਬੀ ਕਿੰਨੀ ਚਲਾਕ ਨਿਕਲੀ ਨਾ, ਵੀਰੇ ਨੂੰ ਉਠਾ ਕੇ ਨਾਲ ਹੀ ਲੈ ਕੇ ਗਈ ਹੈ ਕੰਮ ਤੇ ਵੀ ਮੈਨੂੰ ਸਕੂਲ ਛੱਡਿਆ।
ਨਹੀਂ, ਆਹੀ ਗੱਲ ਤਾਂ ਮੈਂ ਸੋਚੀ ਜਾਨੀ ਹੈਗੀ ਵੀ ਜਵਾਕ ਨੂੰ ਪੂਰਾ ਆਰਾਮ ਨਹੀਂ ਕਰਨ ਦਿੰਦੀ, ਉਹਨੂੰ ਸੁੱਤੇ ਪਏ ਨੂੰ ਉਠਾ ਲਿਆ ਹੈ। ਨਾਲੇ ਮੈਂ ਚੰਗਾ ਭਲਾ ਕਿਹਾ ਸੀ ਭਾਈ ਤੇਰੇ ਨਾਲ ਮੈਂ ਚੱਲਦੀ ਆਂ, ਮੈਂ ਤੈਨੂੰ ਛੱਡਿਆ ਆਉਣੀ ਅੱਡੇ ਤੱਕ।
ਦੇਖ ਮੰਮੀ, ਇਹਦੇ 'ਚ ਭਾਬੀ ਦਾ ਵੀ ਕੋਈ ਕਸੂਰ ਨਹੀਂ ਹੈਗਾ, ਸਾਰਾ ਕਸੂਰ ਤਾਂ ਵੀਰੇ ਦਾ ਹੈ। ਆਪਦੀ ਜਨਾਨੀ ਮਗਰ ਲੱਗ ਕੇ ਨਾ, ਜੇ ਭਾਬੀ ਇੱਕ ਗੱਲ ਕਹੂਗੀ ਨਾ, ਉਹਦੀ ਛੱਤੀਆਂ ਗੱਲਾਂ ਮੰਨ ਕੇ ਨਾ ਉਹਦੇ ਨਾਲ ਹੀ ਤੁਰ ਪੈਂਦਾ। ਹੁਣ ਤੁਸੀਂ ਕੱਲ ਦੇਖਿਆ ਨਹੀਂ ਹੈਗਾ ਜਦੋਂ ਆਪਾਂ ਡਿਨਰ ਕਰਨ ਗਏ ਆ, ਇੰਨੀ ਕਈ ਗੱਲ ਪੁੱਛੀ ਸੀ ਵੀ ਆਪਾਂ ਕਿੱਥੇ ਚੱਲੀਏ, ਜਿਵੇਂ ਭਾਬੀ ਨੇ ਕਿਹਾ ਉਵੇਂ ਮੰਨ ਲਈ। ਜੇ ਆਹੀ ਕੁਛ ਚੱਲਦਾ ਰਿਹਾ ਨਾ, ਤੁਹਾਡਾ ਘਰ ਤਾਂ ਖਰਾਬ ਹੀ ਹੈ।
ਆਹੀ ਗੱਲ ਦੀ ਫਿਕਰ ਤਾਂ ਮੈਨੂੰ ਹੋਈ ਪਈ ਹੈਗੀ, ਪਰ ਮੇਰੇ ਨਾ ਗੱਲ ਹੁਣ ਸਮਝ ਚ ਆਉਂਦੀ ਹੈਗੀ। ਪਹਿਲਾਂ ਤਾਂ ਮੈਂ ਰਹਿ ਗਈ ਉਹੀ ਭੋਲੇਪਣ ਦੇ ਵਿੱਚ। ਮੈਨੂੰ ਐ ਸੀਗਾ ਵੀ ਚੱਲ ਜਵਾਕਾਂ ਦਾ ਨਵਾਂ ਨਵਾਂ ਵਿਆਹ ਹੋਇਆ, ਇਕੱਠੇ ਆਉਣਾ ਜਾਣਾ ਚੱਲ ਇਹਨਾਂ ਦਾ ਬਣਦਾ, ਵਗ ਜਾਂਦੇ ਹੈਗੇ। ਹੁਣ ਤਾਂ ਪਾਣੀ ਸਿਰ ਦੇ ਉੱਤੋਂ ਦੀ ਲੰਘੀ ਜਾਂਦਾਗਾ। ਤੂੰ ਮੈਨੂੰ ਸਲਾਹ ਦੇ, ਹੁਣ ਮੈਂ ਦੱਸ ਕੀ ਕਰਾਂ? ਜੇ ਆਹੀ ਕੁਝ ਚੱਲਦਾ ਰਿਹਾ, ਮੇਰੀ ਤਾਂ ਜਮੀ ਪੁੱਛ ਗਿੱਛ ਨਹੀਂ ਹੋਣੀ ਘਰ ਦੇ ਵਿੱਚ।
ਉਹ ਮੰਮੀ, ਮੈਂ ਕੀ ਸਲਾਹ ਦੇਵਾਂ, ਸਾਰੀ ਕਮਲ ਤਾਂ ਤੁਸੀਂ ਮਾਰੀ ਐ। ਜਦੋਂ ਭਾਬੀ ਦੀ ਬਦਲੀ ਇੰਨੀ ਦੂਰ ਸੀਗੀ, ਤੁਹਾਨੂੰ ਕੀ ਲੋੜ ਸੀਗੀ ਉਹਦੀ ਬਦਲੀ ਨੇੜੇ ਕਰਾਉਣ ਦੀ? ਆਪਣੇ ਆਪ ਆਉਂਦੀ ਜਦੋਂ ਛੁੱਟੀਆਂ ਹੁੰਦੀਆਂ, ਇੱਥੇ ਆਉਂਦੀ, ਚਾਰ ਕੁ ਦਿਨ ਲਾ ਕੇ ਚਲੀ ਜਾਂਦੀ ਨਾ, ਵੀਰੇ ਦੇ ਇੰਨਾ ਸਿਰ ਚੜਦੀ ਇਹ।
ਨਹੀਂ, ਤੂੰ ਇਹ ਗੱਲਾਂ ਨੂੰ ਛੱਡ, ਇਹਨੇ ਤਾਂ ਪਹਿਲਾਂ ਵੀ ਆਹੀ ਲਹੂ ਪੀਤਾ ਹੋਇਆ ਸੀਗਾ। ਪਹਿਲਾਂ ਇੰਨੀ ਦੂਰ ਮੁੰਡਾ ਛੱਡਣ ਜਾਂਦਾ, ਫਿਰ ਲੈ ਕੇ ਆਉਂਦਾ, ਆਹੀ ਕੁਛ ਸ਼ੁਰੂ ਕੀਤਾ ਸੀਗਾ ਇਹਨੇ ਤਾਂ, ਆਹੀ ਹੁਣ ਇੱਥੇ ਕਰ ਲਿਆ ਕੇ।
ਤੇ ਹੁਣ ਫਿਰ ਮੰਮੀ ਕੀ ਹੱਲ ਹੈ ਇਹਦਾ?
ਆਹੀ ਤਾਂ ਮੈਂ ਸੋਚੀ ਜਾਂਦੀ ਹੈਗੀ। ਮੈਂ ਤਾਂ ਹੁਣ ਤੱਕ ਆਹੀ ਸੋਚਦੀ ਸੀਗੀ ਵੀ ਚੱਲ ਕੋਈ ਨਹੀਂ, ਕਾਹਨੂੰ ਇਹਦੇ ਨਾਲ ਸਿੱਧੇ ਮੂੰਹ ਗੱਲ ਕਰਨੀ ਹੈਗੀ, ਪਰ ਮੈਨੂੰ ਹੁਣ ਲੱਗਦਾ ਟਾਈਮ ਆ ਗਿਆ ਵੀ ਇਹਦੇ ਨਾਲ ਗੱਲ ਕਰਨੀ ਪੈਣੀ ਹੈ ਮੈਨੂੰ।
ਚਲੋ ਉਹ ਤਾਂ ਮੰਮੀ ਤੂੰ ਦੇਖ ਆਪਦੀ ਨੂੰਹ ਨੂੰ ਕਿਵੇਂ ਸਿੱਧਾ ਕਰਨਾ, ਜਿਹੜੇ ਤਰੀਕੇ ਨਾਲ ਤੂੰ ਸਿੱਧਾ ਕਰਨਾ ਉਹ ਤੂੰ ਦੇਖ ਲਾ। ਨਾਲੇ ਵੈਸੇ ਇੱਕ ਗੱਲ ਤਾਂ ਹੈ ਮੰਮੀ, ਤੂੰ ਭਾਬੀ ਦੀ ਸੈਲਰੀ ਬਾਰੇ ਪਤਾ ਕਰਿਆ?
ਨਾ, ਆਪਾਂ ਕੀ ਲੈਣਾ ਇਹਦੀ ਸੈਲਰੀ ਤੋਂ? ਮੇਰੇ ਵੱਲੋਂ ਤਾਂ ਉਹੀ ਗੱਲ ਆ, ਤੇ ਬੰਦੇ ਨੂੰ ਤਨਖਾਹ ਫੜਾਵੇ ਚਾਹੇ ਆਪ ਰੱਖੇ, ਆਪਾਂ ਨੂੰ ਤਾਂ ਮਤਲਬ ਆ ਉਹਦੇ ਘਰ ਦੇ ਕੰਮ ਤੋਂ ਤੇ ਘਰ ਦੀਆਂ ਗੱਲਾਂ ਸੁਣਨ ਤੋਂ।
ਲੈ ਮੰਮੀ, ਮਤਲਬ ਕਿਉਂ ਨਹੀਂ ਤਨਖਾਹ ਨਾਲ? ਜਦੋਂ ਭਾਬੀ ਆਪਣੇ ਇੱਥੇ ਰਹਿੰਦੀ ਹੈ, ਰੋਟੀ ਪਾਣੀ ਇੱਥੇ ਖਾਂਦੀ ਹੈ, ਤਾਂ ਪੂਰਾ ਹਿਸਾਬ ਕਿਤਾਬ ਰੱਖਿਆ ਕਰ, ਜਿਵੇਂ ਵੀਰੇ ਤੋਂ ਹਿਸਾਬ ਕਿਤਾਬ ਰੱਖਦੀ ਹੁੰਨੀ ਹੈ। ਇਹਦਾ ਕੀ ਪਤਾ ਲੱਗਦਾ ਹਜੇ ਵੀ ਤਨਖਾਹ ਆਪਦੇ ਪੇਕਿਆਂ ਨੂੰ ਖਵਾਉਂਦੀ ਹੋਵੇ।
ਇਹ ਤਾਂ ਗੱਲ ਤੇਰੀ ਸਹੀ ਹੈ, ਗੱਲ ਤਾਂ ਮੈਨੂੰ ਕਰਨੀ ਚਾਹੀਦੀ ਹੈਗੀ ਵੀ ਤਨਖਾਹ ਭਾਈ ਸਿੱਧੇ ਮੂੰਹ ਇੱਥੇ ਲਿਆ ਕੇ ਫੜਾਇਆ ਕਰ। ਪਰ ਮੈਂ ਐ ਸੋਚਦੀ ਆ, ਜੇ ਇਹਨੂੰ ਮੈਂ ਸਿੱਧੇ ਮੂੰਹ ਇਹ ਗੱਲ ਕਹਿਤੀ, ਫਿਰ ਜੇ ਇਹ ਗੱਲ ਕਿਸੇ ਪਾਸੇ ਹੋਰ ਲੱਗੀ, ਫੇਰ ਕੀ ਕਰਾਂਗੇ?
ਉਹ ਦੇਖ ਮੰਮੀ, ਮੇਰਾ ਕੰਮ ਸਿਰਫ ਇੰਨਾ ਹੈ, ਮੈਂ ਤੁਹਾਨੂੰ ਸਕੀਮ ਦੇ ਸਕਦੀ ਹਾਂ, ਉਹ ਤੁਸੀਂ ਕਿਵੇਂ ਅਪਣਾਣੀ ਹੈ, ਕਿਵੇਂ ਗੱਲ ਕਹਿਣੀ ਹੈ, ਤੁਸੀਂ ਆਪਦਾ ਆਪ ਦੇਖੋ। ਨਾਲੇ ਚਾਹ ਲਿਆ ਦਿਓ ਮੇਰੇ ਵਾਸਤੇ।
ਤੂੰ ਕਿੱਧਰ ਸਿਖਰ ਦੁਪਹਿਰੇ?
ਉਹ ਵੀਰੇ, ਮੈਂ ਆਪਦੀ ਸਹੇਲੀ ਨੂੰ ਨਾਲੇ ਤਾਂ ਨੋਟਸ ਫੜਾ ਕੇ ਆਉਣੇ ਸੀ, ਨਾਲੇ ਉਹਦੇ ਤੋਂ ਨਵੇਂ ਨੋਟਸ ਲੈ ਕੇ ਆਉਣੇ ਸੀ, ਤਾਂ ਕਰਕੇ ਬਸ ਉਧਰ ਹੀ ਚੱਲੀ ਸੀ ਸ਼ਹਿਰ ਵੱਲ ਨੂੰ।
ਅੱਗੇ ਮੈਂ ਚੱਲੀ ਸੀਗੀ ਨਾ, ਟਾਈਮ ਹੈਗਾ ਤੇਰਾ ਕੋਈ ਬਾਹਰ ਜਾਣ ਦਾ ਕੱਲੀ ਦਾ? ਸਿਖਰ ਦੁਪਹਿਰ ਉੱਪਰੋਂ ਹੋਇਆ ਪਿਆ। ਜੇ ਕੋਈ ਕੰਮ ਹੁੰਦਾ ਤੂੰ ਮੈਨੂੰ ਦੱਸ ਦੇ, ਮੈਂ ਲੈ ਚੱਲਦਾ ਤੈਨੂੰ। ਉਹੀ ਚੱਕ ਕੇ ਮੂੰਹ ਕੱਲੀ ਤੁਰ ਪੈਣੀ ਹੁੰਨੀ ਆ।
ਵੀਰੇ, ਜਿਹੜਾ ਕੰਮ ਮੈਂ ਆਪ ਖੁਦ ਕਰ ਸਕਦੀ ਆ, ਉਹ ਤਾਂ ਮੈਨੂੰ ਕਰਨਾ ਚਾਹੀਦਾ ਨਾ। ਨਾਲੇ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਵੀ ਮੈਂ ਹਰ ਨਿੱਕੀ ਨਿੱਕੀ ਗੱਲ ਤੇ ਪਹਿਲਾਂ ਤੁਹਾਨੂੰ ਆਵਾਜ਼ ਮਾਰਾਂ, ਤੁਹਾਨੂੰ ਤੰਗ ਕਰਾਂ।
ਮਨਪ੍ਰੀਤ, ਕਿਹੋ ਜਿਹੀਆਂ ਗੱਲਾਂ ਕਰੀ ਜਾਨੀ ਆ? ਭਾਈ ਆ ਮੈਂ ਤੁਹਾਡਾ, ਜੇ ਮੈਂ ਨਹੀਂ ਤੁਹਾਡੇ ਕੰਮ ਆਊਗਾ ਹੋਰ ਭਲਾ ਕੌਣ ਆਊਗਾ? ਹੈ ਕਿੱਥੇ ਜਾਣਾ ਮੈਨੂੰ ਦੱਸ, ਬੈੱਡ ਪਿੱਛੇ ਆ ਜਾ, ਛੱਡ ਦੇਣਾ ਤੈਨੂੰ ਮੈਂ।
ਉਹ ਵੀਰੇ, ਰਹਿਣ ਦੇ, ਤੂੰ ਮੇਰੇ ਪਿੱਛੇ ਦੱਸ ਹੁਣ ਕਿੱਧਰ ਜਾਏਂਗਾ? ਨਾਲੇ ਮੈਂ ਬੱਸ ਅੱਡੇ ਦੇ ਨੇੜੇ ਤਾਂ ਆਈ ਗਈ ਆ, ਬੱਸ ਤੇ ਹੀ ਚੜ ਕੇ ਵਗ ਜੂੰਗੀ, ਸ਼ਹਿਰ ਹੀ ਜਾਣਾ ਹੈ।
ਕਿਹੜੇ ਵੇਲੇ ਤੂੰ ਬੱਸ ਅੱਡੇ ਤੇ ਗਈ, ਕਿਹੜੇ ਵੇਲੇ ਬੱਸ ਆਈ, ਤੂੰ ਕਿਹੜੇ ਵੇਲੇ ਸ਼ਹਿਰ ਗਈ? ਜਿੰਨੇ ਚਿਰ ਤੂੰ ਸ਼ਹਿਰ ਜਾਏਂਗੀ ਨਾ ਆ ਮੇਰੇ ਨਾਲ ਮੋਟਰਸਾਈਕਲ ਤੇ, ਉਦੋਂ ਨੂੰ ਆਪਾਂ ਵਾਪਸ ਵੀ ਘਰੇ ਆ ਜਾਂਗੇ।
ਚੱਲ ਫਿਰ, ਤੂੰ ਕਿਹੜਾ ਕਦੇ ਕਿਸੇ ਦੀ ਮੰਨਣੀ ਹੁੰਦੀ ਆ? ਜਿਹੜੀ ਤੇਰੇ ਗੱਲ ਮਨ ਚ ਆ ਜੇ, ਤੂੰ ਤਾਂ ਉਹੀ ਕਰਨੀ ਆ।
ਆਹੋ, ਬਹਿ ਜਾ, ਆ ਜਾ, ਬੋਲੀ ਜਾਂਦੀ ਆ।
ਚੱਲ।
ਬਾਵੇ।
ਹਾਂਜੀ ਮਾਂ।
ਤਾਂ ਹੀ ਪੁੱਤ ਸ਼ਹਿਰ ਨੂੰ ਗੇੜੇ ਮਾਰਦਾ ਸੀ। ਚੱਲ ਵਧੀਆ ਹੋਇਆ ਨੌਕਰੀ ਮਿਲ ਗਈ, ਵਧਾਈਆਂ ਤੈਨੂੰ ਬਹੁਤ ਬਹੁਤ।
ਹਾਂ ਮਾਂ, ਤੁਹਾਨੂੰ ਵੀ ਵਧਾਈਆਂ। ਇਹ ਤਾਂ ਉਹੀ ਗੱਲ ਆ ਨਾ, ਜਵਾਕ ਦੀ ਪੈੜਾ ਚੰਗਾ। ਦੇਖ ਲਓ, ਮੈਂ ਪਹਿਲਾਂ ਨੌਕਰੀ ਲਈ ਇੰਨਾ ਹੱਥ ਪੱਲੇ ਮਾਰਦਾ ਸੀਗਾ, ਕਿੰਨੀ ਵਾਰ ਰਿਐਕਸ਼ਨ ਆ ਗਈ ਮੇਰੀ, ਤੇ ਹੁਣ ਦੇਖ ਲਾ ਆਪ ਉਹਨੇ ਕਾਲ ਕਰੀ ਆ।
ਹਾਂ ਪੁੱਤ, ਸਹੀ ਗੱਲ ਹੈ, ਜਵਾਕ ਆਪਣੇ ਕਰਮ ਆਪਣੇ ਨਾਲ ਲੈ ਕੇ ਜੰਮਦੇ ਨੇ। ਜਦੋਂ ਮੇਰਾ ਪੋਤਾ ਇਸ ਦੁਨੀਆ ਤੇ ਆ ਗਿਆ ਨਾ, ਦੇਖੀ ਆਪਣੇ ਘਰ 'ਚ ਵੀ ਰੰਗਲ ਮੰਗਲ ਹੋ ਜਾਊਗਾ ਤੇ ਆਪਣੇ ਦਿਨ ਬਦਲ ਜਾਣਗੇ, ਖੁਸ਼ਹਾਲੀ ਆ ਜਾਊਗੀ ਘਰ ਦੇ ਵਿੱਚ।
ਹਾਂ ਮਾਂ, ਰੱਬ ਦਾ ਦਿੱਤਾ ਜੀ ਜਿਹੜਾ ਮਰਜ਼ੀ ਹੋਵੇ, ਤੇ ਧੀ ਹੋਵੇ ਚਾਹੇ ਪੁੱਤ ਹੋਵੇ, ਬਸ ਕਰਮ ਵਾਲਾ ਹੋਵੇ।
ਜੀ ਮੈਂ ਤਾਂ ਇਹ ਕਹਿੰਦੀ ਸੀ, ਹਾਂ ਤੁਹਾਡੀ ਨੌਕਰੀ ਲੱਗ ਗਈ ਨਾ, ਹਾਂ ਵਾਲੀ ਗੱਲ ਆਪਾਂ ਚਾਚੀ ਨੂੰ ਵੀ ਦੱਸ ਦਿੰਨੇ ਆਂਗੇ, ਹੁਣ ਉਹਨਾਂ ਦਾ ਹੀ ਮੂੰਹ ਮਿੱਠਾ ਕਰਾ ਦਿੰਨੇ ਆ।
ਕਿਉਂ, ਉਹਨਾਂ ਦਾ ਮੂੰਹ ਮਿੱਠਾ ਕਰਾਉਣਾ ਜ਼ਿਆਦਾ ਜ਼ਰੂਰੀ ਆ? ਉਹਨੀ ਵਧਾਈਆਂ ਦਿੱਤੀਆਂ ਮੇਰੇ ਪੁੱਤ ਦੇ ਨੌਕਰੀ ਦੀਆਂ। ਕੋਈ ਲੋੜ ਨਹੀਂ ਉਹਨਾਂ ਦੇ ਘਰ ਜਾ ਕੇ ਮੂੰਹ ਮਿੱਠਾ ਕਰਵਾਉਣ ਦੀ। ਜੇ ਉਹਨਾਂ ਨੂੰ ਨੌਕਰੀ ਦਾ ਪਤਾ ਲੱਗੂਗਾ, ਅੱਬਲ ਤਾਂ ਦੱਸਣ ਦੀ ਲੋੜ ਨਹੀਂ, ਜੇ ਪਤਾ ਲੱਗੂਗਾ ਵਧਾਈਆਂ ਦਿਓਂਗੀ, ਫੇਰ ਮੂੰਹ ਮਿੱਠਾ ਕਰਵਾਉਣਾ। ਐਵੇਂ ਨਾ ਬੂਥਾ ਚੱਕ ਕੇ ਡੱਬਾ ਲੈ ਕੇ ਉਧਰ ਨੂੰ ਵਗ ਜਿਓ ਬੇ ਲਾਓ ਫੜੋ ਨੌਕਰੀ ਲੱਗਾ ਬਾਬਾ, ਤੇ ਤੁਸੀਂ ਮੂੰਹ ਮਿੱਠਾ ਕਰ ਲਓ।
ਮਾਂ, ਖੁਸ਼ੀ ਦੀ ਗੱਲ ਆ, ਜੇ ਆਪਾਂ ਦੱਸ ਦਾਂਗੇ ਇਹਦੇ ਵਿੱਚ ਭਲਾ ਆਪਣਾ ਨੁਕਸਾਨ ਕੀ ਆ? ਨਾਲੇ ਸਿਆਣੇ ਕਹਿੰਦੇ ਹੁੰਦੇ ਨੇ, ਖੁਸ਼ੀ ਦੀ ਗੱਲ ਦੱਸਾਂਗੇ ਖੁਸ਼ੀਆਂ ਵੱਧਦੀਆਂ ਹੁੰਦੀਆਂ ਨੇ, ਘਟਦੀਆਂ ਥੋੜੀ।
ਠੀਕ ਆ ਠੀਕ ਆ, ਤੂੰ ਮੂੰਹ ਮਿੱਠਾ ਕਰਵਾਉਣਾ ਕਰਵਾਇਆ, ਮੈਂ ਨਹੀਂ ਰੋਕਦੀ।
ਚਲ ਮਾਂ ਕੋਈ ਨਾ, ਜੇ ਤੂੰ ਕਹਿਣੀ ਆ ਅਸੀਂ ਨਹੀਂ ਜਾਂਦੇ। ਹਰਮਨ, ਕਿਚਨ 'ਚ ਮਠਿਆਈ ਦਾ ਡੱਬਾ ਲਿਆ ਕੇ ਰੱਖਿਆ ਪਿਆ, ਤੁਸੀਂ ਉਹਨੂੰ ਸਾਂਭ ਦਿਓ, ਤੇ ਨਾਲੇ ਜਦੋਂ ਚਾਚੀ ਜੀ ਘਰੇ ਆ ਗਏ ਨਾ, ਤੁਸੀਂ ਉਹਨਾਂ ਦਾ ਮੂੰਹ ਮਿੱਠਾ ਜ਼ਰੂਰ ਕਰਾ ਦਿਓ।
ਠੀਕ ਹੈ ਜੀ।
ਤੇ ਨਾਲੇ ਮਾਂ, ਜਦ ਮੈਂ ਡਿਊਟੀ ਤੇ ਜਾਣ ਲੱਗ ਗਿਆ ਨਾ, ਤੁਸੀਂ ਇਹਨਾਂ ਦਾ ਮਗਰ ਧਿਆਨ ਰੱਖਿਓ, ਪਰ ਜਦੋਂ ਵੀ ਛੁੱਟੀ ਹੋਇਆ ਕਰੂ ਨਾ, ਮੈਂ ਆਈ ਵੀਕ ਘਰ ਆਇਆ ਕਰੂੰਗਾ।
ਕੋਈ ਨਹੀਂ ਪੁੱਤ, ਇਹਦਾ ਖਿਆਲ ਮੈਂ ਨਹੀਂ ਰੱਖਣਾ, ਹੋਰ ਕੀ ਨਹੀਂ ਰੱਖਣਾ? ਮੈਂ ਹੀ ਤਾਂ ਹੈਗੀ ਆ ਘਰ ਦੇ ਵਿੱਚ ਹਰਮਨ ਦਾ ਖਿਆਲ ਰੱਖਣ ਨੂੰ।
ਨਹੀਂ ਨਹੀਂ, ਵੱਡਿਆਂ ਦਾ ਆਸਰਾ ਹੀ ਬਹੁਤ ਹੁੰਦਾ ਹੈਗਾ, ਇਹਨਾਂ ਦਾ ਬਹੁਤ ਸਹਾਰਾ ਮੈਨੂੰ। ਤੁਸੀਂ ਜਮਾਂ ਫਿਕਰ ਨਾ ਕਰੋ, ਬਸ ਕੰਮ ਵੱਲ ਧਿਆਨ ਦਿਓ ਆਪਣੇ।
ਠੀਕ ਆ, ਚੱਲ ਇੱਕ ਦੋ ਫਾਈਲਾਂ ਜੀ ਉਹਨਾਂ ਨੂੰ ਮੈਂ ਸੈਂਡ ਕਰਨੀਆਂ ਸੀਗੀਆਂ ਈਮੇਲ ਤੇ, ਮੈਂ ਉਹ ਕਰਦਾ।
ਮ, ਮੈਂ ਵੀ ਹੈਲਪ ਕਰਾਂ ਤੁਹਾਡੀ?
ਹਾਂ ਹਾਂ, ਚੱਲ ਆ ਜਾ ਹਰਮਨ।
ਹੂੰ ਦੇਖ ਲੈ, ਇਹਨਾਂ ਨੂੰ ਇਹ ਆ ਵੀ ਘਰ ਦੀ ਗੱਲ ਛੇਤੀ ਦੇਣੀ ਜਾ ਕੇ ਚਾਚੀ ਨੂੰ ਦੱਸਿਆ ਹੁਣ। ਇਹਨਾਂ ਦੇ ਢਿੱਡ 'ਚ ਕੋਈ ਵੀ ਗੱਲ ਨਹੀਂ ਪਚਦੀ। ਪਰ ਮੈਂ ਮੈਂ ਇੰਨੀਆਂ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਆ ਵੀ ਇਹਨਾਂ ਨੂੰ ਉੱਥੇ ਜਾਣ ਦੇ ਦੇਵਾਂ। ਕੋਈ ਨਾ ਕੋਈ ਸਕੀਮ ਲੜਾ ਕੇ ਨਾ ਇਹਨਾਂ ਨੂੰ ਕੱਲੇ ਕੱਲੇ ਤਾਂ ਕਰਨਾ ਹੀ ਪੈਣਾ। ਜੇ ਮੈਂ ਇਹਨਾਂ ਨੂੰ ਨਾ ਰੋਕਿਆ ਟੋਕਿਆ ਨਾ, ਇਹ ਤਾਂ ਮੇਰੇ ਸਿਰ 'ਚ ਗਲੀਆਂ ਕਰਨਗੇ ਤੇ ਨਾਲ ਨਾਲ ਉਹ ਮੇਰੀ ਸ਼ਰੀਕਣੀ। ਦੇਖੀ ਚੱਲ ਮੈਂ ਕੀ ਕਰਦੀ ਆ ਕੀ ਨਹੀਂ।